ਜਦ ਹੁੰਦਾ ਪੁੱਤ ਜਵਾਨ ਤੇ ਮਾਪਿਆਂ ਹੁੰਦੀ ਖੁਸ਼ੀ ਅਥਾਹ।
ਵਾਹ ਜੀ।
ਦਿਲ ਵਿੱਚ ਸੋਚਾਂ ਸੋਚਦੇ ਸੋਹਣੇ ਲਾਲ ਦਾ ਕਰੀਏ ਵਿਆਹ, ਘਰ ਵਿੱਚ ਆਵੇ ਨੂੰਹ ਸੁਲੱਖਣੀ, ਨਹੀਂ ਇਹ ਗੀਤ ਖੁਸ਼ੀ ਦੇ ਗਾ, ਸੁੰਡਰਾਂ ਵਾਲਾ ਜਥਾ ਵੀ ਲਵੇ ਗੀਤ ਖੁਸ਼ੀ ਦੇ ਗਾ। ਆਓ ਸਾਰੀਆਂ ਗੁਰਸਿੱਖ ਸੰਗਤਾਂ, ਕਿਉਂਕਿ ਅੱਜ ਸਤਿਗੁਰ ਨੇ ਰਹਿਮਤ ਕੀਤੀ, ਅੱਜ ਬਾਬਾ ਭਾਗ ਭਰਿਆ ਚੜ੍ਹਿਆ ਦਿਨ ਸੋਹਣਾ, ਖਿੜੀ ਖੁਸ਼ੀ ਦੀ ਅੱਜ ਗੁਲਜ਼ਾਰ ਇੱਥੇ। ਇੱਥੇ ਖੁਸ਼ੀਆਂ ਦਾ ਸੁਭਾਗ ਸਮਾਂ ਸਤਿਗੁਰ ਨੇ ਬਖਸ਼ਿਸ਼ ਕੀਤਾ। ਜਦ ਖੁਸ਼ੀਆਂ ਹੁੰਦੀਆਂ ਨੇ ਤਾਂ ਫਿਰ ਵਿਹੜੇ ਰੁਸ਼ਨਾ ਜਾਇਆ ਕਰਦੇ ਨੇ। ਮਾਤਾ ਪਿਤਾ ਨੂੰ, ਪਰਿਵਾਰਕ ਚਾਚੇ ਤਾਇਆਂ ਨੂੰ, ਹਰ ਇੱਕ ਨੂੰ, ਫਿਰ ਆਉਣ ਵਾਲੇ ਰਿਸ਼ਤੇਦਾਰ ਸਾਥ ਸੰਬੰਧੀਆਂ ਨੂੰ ਫਿਰ ਵਧਾਈਆਂ ਮਿਲਦੀਆਂ ਨੇ। ਕਿਸੇ ਪੰਜਾਬੀ ਦੇ ਕਵੀ ਨੇ ਚੁੱਕ ਕੇ ਕਲਮ ਇਸ ਵਿਆਹ ਦੀ ਪ੍ਰਥਾ ਬਾਰੇ ਇੱਕ ਕਲਮ ਲਿਖੀ। ਉਹ ਕਹਿੰਦਾ, ਪਿੱਛੋਂ ਸੋਹਣੇ ਸੰਸਾਰ ਦੀ ਹੋਈ ਰਚਨਾ, ਹੋਇਆ ਸ਼ਿਵਜੀ ਤੇ ਪਾਰਵਤੀ ਨਾਰ ਦਾ ਵਿਆਹ, ਸ਼ਾਦੀ ਵਿਸ਼ਨੂੰ ਦੀ ਲਕਸ਼ਮੀ ਨਾਲ ਹੋਈ, ਹੋਇਆ ਰੁਕਮਣੀ ਨਾਲ ਕ੍ਰਿਸ਼ਨ ਮੁਰਾਰ ਦਾ ਵਿਆਹ, ਤੀਰ ਮਾਰ ਕੇ ਮੱਛੀ ਨੂੰ ਬਿੰਨ੍ਹ ਦਿੱਤਾ, ਹੋਇਆ ਅਰਜਨ ਨਾਲ ਦਰੋਪਦਾ ਨਾਰ ਦਾ ਵਿਆਹ, ਰਾਜੇ ਜਨਕ ਨੇ ਸੋਹਣਾ ਸਵੰਬਰ ਰਚਿਆ, ਹੋਇਆ ਸੀਤਾ ਨਾਲ ਰਾਮ ਅਵਤਾਰ ਦਾ ਵਿਆਹ, ਓਏ ਸਾਊ ਸਿੱਖ ਸੀ ਦੂਲ੍ਹੇ ਦੇ ਨਾਲ ਸੋਹਣੇ, ਜਦੋਂ ਹੋਇਆ ਸੀ ਨਾਨਕ ਨਿਰੰਕਾਰ ਦਾ ਵਿਆਹ, ਆਨੰਦਪੁਰ ਵਿੱਚ ਨਵਾਂ ਲਾਹੌਰ ਰਚ ਕੇ ਹੋਇਆ ਜੀਤਾ ਨਾਲ ਕਲਗੀ ਧਾਰ ਦਾ ਵਿਆਹ, ਉਦੋਂ ਸਾਰੇ ਪੰਜਾਬ ਨੂੰ ਮਾਤ ਪੈ ਗਈ ਜਦੋਂ ਹੋਇਆ ਸੀ ਸ਼ੇਰੇ ਪੰਜਾਬ ਦਾ ਵਿਆਹ, ਸਵਾ ਲੱਖ ਲੱਗਿਆ ਸੀ ਲਾਗ ਲਾਗੀਆਂ ਨੂੰ ਜਦੋਂ ਹੋਇਆ ਸੀ ਕਬਰ ਨੌ ਨਿਹਾਲ ਦਾ ਵਿਆਹ। ਓਏ ਸੁਬਾਹ ਜੰਝ ਆਏ ਸ਼ਾਮੀ ਤੁਰ ਜਾਏ, ਇਹਨੂੰ ਕਹਿੰਦੇ ਨੇ ਅੱਜ ਕੱਲ ਸੁਧਾਰ ਦਾ ਵਿਆਹ। ਅੱਜ ਕੱਲ ਵਿਆਹ ਦਿਨਾਂ ਦੇ ਵਿਆਹ, ਕਈ ਕਈ ਦਿਨਾਂ ਦੇ ਵਿਆਹ ਘੰਟਿਆਂ ਦੇ ਵਿੱਚ ਰਹਿ ਗਏ ਨੇ, ਕਿਉਂਕਿ ਹੁਣ ਤੇ ਸਾਕੀ ਬਦਲ ਗਏ, ਪੈਮਾਨਾ ਬਦਲ ਗਿਆ, ਹਿੱਲੇ ਬਦਲ ਗਏ, ਬਹਾਨਾ ਬਦਲ ਗਿਆ, ਰਾਗ ਬਦਲ ਗਏ, ਗਾਨਾ ਬਦਲ ਗਿਆ, ਸਾਜ਼ ਬਦਲ ਗਏ, ਸਾਜ਼ਾਂ ਦਾ ਤਰਾਨਾ ਬਦਲ ਗਿਆ, ਡਾਕਟਰ ਬਦਲ ਗਏ, ਦਵਾਖਾਨਾ ਬਦਲ ਗਿਆ, ਆਪਣੇ ਬਦਲ ਗਏ, ਬੇਗਾਨਾ ਬਦਲ ਗਿਆ, ਆਜ਼ਾਦ ਭਾਰਤ ਕਾ ਮੈਖਾਨਾ ਬਦਲ ਗਿਆ। ਇੱਕ ਦੀ ਗੱਲ ਛੱਡੋ ਕੁੱਲ ਜ਼ਮਾਨਾ ਬਦਲ ਗਿਆ। ਬਦਲੇ ਜ਼ਮਾਨੇ ਦੇ ਵਿਆਹ ਦੀ ਗੱਲ ਕਰਨੀ ਹੈ ਆ, ਤੱਕਿਓ ਜਰਾ, ਕਿਸੇ ਪੰਜਾਬੀ ਦੇ ਵਿਦਵਾਨ ਨੇ ਲਿਖਿਆ, ਭਾਗਾਂ ਨਾਲ ਵਿਆਹ ਦੀਆਂ ਸ਼ੁਭ ਘੜੀਆਂ ਆਈਆਂ।
ਉਹ ਘੜੀ ਘੜੀ ਵਿੱਚ ਆਖਰ ਫਰਕ ਹੁੰਦਾ, ਉਹ ਆਈਆਂ ਜੱਗ ਤੇ ਬੇਸ਼ੁਮਾਰ ਘੜੀਆਂ, ਉਹ ਇੱਕ ਘੜੀ ਜੋ ਟਾਈਮ ਦਾ ਪਤਾ ਦੇਵੇ, ਹੋ ਇੱਕ ਵਿਕਦੀਆਂ ਘਰ ਕੁਮਿਆਰ ਘੜੀਆਂ, ਇੱਕ ਘੜੀ ਜੋ ਸ਼ਗਨਾਂ ਦੀ ਅੱਜ ਆਈ ਹੋ, ਪਈ ਵਾਰਾਂ ਇਸ ਤੋਂ ਲੱਖ ਹਜ਼ਾਰ ਘੜੀਆਂ। ਹੋ ਭਾਗਾਂ ਨਾਲ ਵਿਆਹ ਦੀਆਂ ਸ਼ੁਭ ਘੜੀਆਂ ਆਈਆਂ, ਹੋ ਭਾਗਾਂ ਨਾਲ ਵਿਆਹ ਦੀਆਂ ਸ਼ੁਭ ਘੜੀਆਂ ਆਈਆਂ।
ਓ ਭਾਗਾਂ ਨਾਲ ਵਿਆਹ ਦੀਆਂ ਸ਼ੁਭ ਘੜੀਆਂ ਆਈਆਂ,
ਘੜੀਆਂ ਆਈਆਂ, ਭਾਗਾਂ ਨਾਲ ਵਿਆਹ ਦੀਆਂ ਸ਼ੁਭ ਘੜੀਆਂ ਆਈਆਂ, ਭਾਗਾਂ ਨਾਲ ਵਿਆਹ ਦੀਆਂ ਸ਼ੁਭ ਘੜੀਆਂ ਆਈਆਂ।
ਉਹ ਕੀਤੀ ਮਿਹਰ ਦਾਤਾਰ ਨੇ, ਉਹ ਕੀਤੀ ਮਿਹਰ ਦਾਤਾਰ ਨੇ ਗੂੰਜਣ ਸ਼ਹਿਨਾਈਆਂ, ਓਏ ਕੀਤੀ ਮਿਹਰ ਦਾਤਾਰ ਨੇ ਗੂੰਜਣ ਸ਼ਹਿਨਾਈਆਂ।
ਉਹ ਕੀਤੀ ਮਿਹਰ ਦਾਤਾਰ ਨੇ ਗੂੰਜਣ ਸ਼ਹਿਨਾਈਆਂ, ਕੀਤੀ ਮਿਹਰ ਦਾਤਾਰ ਨੇ ਗੂੰਜਣ ਸ਼ਹਿਨਾਈਆਂ।
ਉਹ ਹਰ ਪਾਸੇ ਮਹਿਕਾਂ, ਪਾਸੇ ਮਹਿਕਾਂ, ਹਰ ਪਾਸੇ ਮਹਿਕਾਂ ਫੈਲੀਆਂ ਛਾਈਆਂ ਰੁਸ਼ਨਾਈਆਂ, ਓਏ ਪਾਸੇ ਮਹਿਕਾਂ ਫੈਲੀਆਂ ਛਾਈਆਂ ਰੁਸ਼ਨਾਈਆਂ।
ਹਰ ਪਾਸੇ ਮਹਿਕਾਂ ਫੈਲੀਆਂ
ਛਾਈਆਂ ਰੁਸ਼ਨਾਈਆਂ, ਹਰ ਰੁਸ਼ਨਾਈਆਂ, ਪਾਸੇ ਮਹਿਕਾਂ ਫੈਲੀਆਂ ਛਾਈਆਂ ਰੁਸ਼ਨਾਈਆਂ,
ਪਾਸੇ ਮਹਿਕਾਂ ਫੈਲੀਆਂ ਛਾਈਆਂ ਰੁਸ਼ਨਾਈਆਂ।
ਓ ਸਕੇ ਸੰਬੰਧੀ ਆਣ ਕੇ ਰੱਜ ਦੇਣ ਵਧਾਈਆਂ, ਓਏ ਸਕੇ ਸੰਬੰਧੀ ਆਣ ਕੇ ਰੱਜ ਦੇਣ ਵਧਾਈਆਂ।
ਸਕੇ ਸੰਬੰਧੀ ਆਣ ਕੇ ਰੱਜ ਦੇਣ ਵਧਾਈਆਂ, ਸਕੇ ਸੰਬੰਧੀ ਆਣ ਕੇ ਰੱਜ ਦੇਣ ਵਧਾਈਆਂ।
ਓ ਭੰਗੜੇ ਪਾਉਂਦੇ ਖੁਸ਼ੀ ਦੇ, ਖੁਸ਼ੀ ਦੇ, ਖੁਸ਼ੀ ਦੇ, ਅੱਜ ਭੰਗੜੇ ਪਾਉਂਦੇ, ਭੰਗੜੇ ਪਾਉਂਦੇ ਖੁਸ਼ੀ ਦੇ।
ਮਠਿਆਈਆਂ, ਭੰਗੜੇ ਪਾਉਂਦੇ ਖੁਸ਼ੀ ਨਾਲ ਖਾਂਦੇ ਮਠਿਆਈਆਂ।
ਉਹ ਭੰਗੜੇ ਪਾਉਂਦੇ ਖੁਸ਼ੀ ਨਾਲ ਖਾਂਦੇ ਮਠਿਆਈਆਂ, ਓਏ ਭੰਗੜੇ ਪਾਉਂਦੇ ਖੁਸ਼ੀ ਨਾਲ ਖਾਂਦੇ ਮਠਿਆਈਆਂ।
ਭੰਗੜੇ ਪਾਉਂਦੇ ਖੁਸ਼ੀ ਨਾਲ ਖਾਂਦੇ ਮਠਿਆਈਆਂ,
ਭੰਗੜੇ ਪਾਉਂਦੇ ਖੁਸ਼ੀ ਨਾਲ ਖਾਂਦੇ ਮਠਿਆਈਆਂ।
ਉਹ ਭੈਣਾਂ ਸੋਹਣੇ ਵੀਰ ਦੀ ਰਲ ਘੋੜੀਆਂ ਗਾਈਆਂ, ਹੋ ਗਈਆਂ ਭੈਣਾਂ ਸੋਹਣੇ, ਉਹ ਭੈਣਾਂ ਸੋਹਣੇ ਵੀਰ ਦੀ ਰਲ ਘੋੜੀਆਂ ਗਾਈਆਂ, ਭੈਣਾਂ ਸੋਹਣੇ ਵੀਰ ਦੀ ਰਲ ਘੋੜੀਆਂ ਗਾਈਆਂ।
ਭੈਣਾਂ ਸੋਹਣੇ ਵੀਰ ਦੀ ਰਲ ਘੋੜੀਆਂ ਗਾਈਆਂ, ਭੈਣਾਂ ਸੋਹਣੇ ਵੀਰ ਦੀ ਰਲ ਘੋੜੀਆਂ ਗਾਈਆਂ।
ਉਹ ਐਵੇਂ ਮੰਗਲ ਗਾ ਕੇ ਅੱਜ ਰੀਝਾਂ ਲਾਈਆਂ, ਰੀਝਾਂ ਲਾਈਆਂ। ਐਵੇਂ ਮੰਗਲ ਗਾ ਗਾ ਕੇ ਅੱਜ ਰੀਝਾਂ ਲਾਈਆਂ, ਓਏ ਐਵੇਂ ਮੰਗਲ ਗਾ ਕੇ ਅੱਜ ਰੀਝਾਂ ਲਾਈਆਂ।
ਹੋ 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 ਹੋ।